ਇਸ ਤਰ੍ਹਾਂ ਦੇਖ ਦਿਓ ਅੱਜ ਤੁਸੀਂ ਮਸਤਵਾਨਾ ਸਾਹਿਬ ਦੀ ਧਰਤੀ ਤੇ ਇੱਕ ਬਹੁਤ ਵਧੀਆ ਪੰਜਾਬੀ ਪ੍ਰੋਗਰਾਮ ਕਰਾ ਰਹੇ ਹੋ ਪੰਜਾਬੀ ਪਾਸ ਵਾਲੀ ਆ ਬਿਲਕੁਲ ਜੀ ਪਹਿਲਾਂ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ ਨਵੀਆਂ ਕਲਮਾਂ ਨਵੀਆਂ ਉਡਾਨ ਇਹ ਪ੍ਰੋਜੈਕਟ ਤਕਰੀਬਨ 13 ਕ ਮਹੀਨੇ ਪੁਰਾਣਾ ਹੈ ਜਦੋਂ ਅਸੀਂ ਲਾਂਚ ਇਹ ਨੂੰ ਕੀਤਾ ਸੀਗਾ ਇਹਦਾ ਜਿਹੜਾ ਮੁੱਖ ਮਕਸਦ ਸੀਗਾ ਬੱਚਿਆਂ ਨੂੰ ਆਪਣੀ ਸਿਹਤ ਨਾਲ ਆਪਣੇ ਵਿਰਸਤ ਨਾਲ ਆਪਣੇ ਸੱਭਿਆਚਾਰ ਨਾਲ ਜੋੜਨਾ ਉਹਦੇ ਤਹਿਤ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਟੀਮਾਂ ਪਹਿਲਾਂ ਪੈਦਾ ਕੀਤੀਆਂ ਤੇ ਸਾਰੇ ਨਾਣੀ 5% ਬੱਚੇ ਨੇ ਜੋ ਪਾਰਟਿਸਪੇਟ ਕਰਨੇ ਉਸ ਸਰਕਾਰੀ ਸਕੂਲਾਂ ਦੇ ਨੇ ਤੇ 100% ਜਿਹੜੇ ਇਹਨਾਂ ਨੂੰ ਚਲਾਉਣ ਵਾਲੇ ਨੇ ਅਧਿਆਪਕ ਉਹ ਸਾਰੇ ਹੀ ਸਰਕਾਰੀ ਸਕੂਲਾਂ ਦੇ ਨੇ ਸੋ 23 ਟੀਮ ਆਪਣੇ ਪੰਜਾਬ ਦੀਆਂ ਨੇ ਫਿਰ ਰਾਜਸਥਾਨ ਮੱਛ ਪ੍ਰਦੇਸ਼ ਹਰਿਆਣਾ ਦਿੱਲੀ ਮਹਾਰਾਸ਼ਟਰ ਤੋਂ ਹੁੰਦੇ ਹੋਏ ਇਹਦੀ ਟੀਮ ਆਸਟ੍ਰੇਲੀਆ 'ਚ ਨਿਊਜ਼ੀਲੈਂਡ 'ਚ ਜਰਮਨ 'ਚ ਇਟਲੀ 'ਚ ਕੈਨੇਡਾ 'ਚ ਤਿੰਨ ਟੀਮਾਂ ਕੈਨੇਡਾ ਨੇ ਅਮਰੀਕਾ 'ਚ ਦੋ ਟੀਮਾਂ ਨੇ ਪਾ ਲਾ ਕੇ ਸਾਡੇ ਕੋਲ 42 ਟੀਮਾਂ ਨੇ ਸੋ ਇਹਨਾਂ ਦਾ ਜਿਹੜਾ ਮੇਨ ਮਕਸਦ ਹੈ 8 10 ਸਾਲ ਤੋਂ ਲੈ ਕੇ 18 ਸਾਲ ਦੇ ਬੱਚਿਆਂ ਨੂੰ ਆਪਣੇ ਕਲਾਵੇ ਚ ਲੈਣਾ ਇਹਨਾਂ ਨੂੰ ਲਿਖਣਾ ਸਿਖਾਉਣਾ ਉਸ ਤੋਂ ਬਾਅਦ ਇਹਨਾਂ ਨੂੰ ਸਟੇਜ ਤੇ ਸੁਣਨਾ ਫਿਰ ਉਹਨਾਂ ਨੂੰ ਛਾਪਣਾ ਹੁਣ ਤੱਕ ਨਵੀਆਂ ਕਲਮਾਂ ਨਵੀਂ ੜਾਂ ਦੇ 37 ਭਾਗ ਛਾਪ ਚੁੱਕੇ ਨੇ ਜਿਹੜਾ ਕਿ ਸਾਡਾ ਇੱਕ 4 5 ਸਾਲਾ ਪ੍ਰੋਜੈਕਟ ਹੈ ਇਹ ਤਕਰੀਬਨ 200 ਦੇ ਕਰੀਬ ਵੋਲਿਊਮ ਦੇ ਵਿੱਚ ਅਸੀਂ ਕਿਤਾਬ ਛਾਪਾਂਗੇ ਤਾਂ ਬੜੇ ਵਧੀਆ ਚੱਲ ਰਿਹਾ ਹੈ ਜਿਹੜਾ ਪੰਜਾਬ ਦੇ ਵਿੱਚ ਇਹ ਪਹਿਲਾ ਪ੍ਰੋਗਰਾਮ ਹੋ ਰਿਹਾ ਸਾਰਾ ਅ ਨਿ ਪ੍ਰੋਗਰਾਮ ਪੰਜਾਬ ਦੇ ਵਿੱਚ ਪਿਛਲੇ 13 ਮਹੀਨੇ ਤੋਂ ਬਹੁਤ ਹੋ ਰਿਹਾ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਜਦੋਂ ਬੁੱਕ ਰਿਲੀਜ਼ ਕਰਦੇ ਹਾਂ ਕਾਫੀ ਵੱਡੀ ਤਾਅ ਸਾਜ ਦੇ ਵਿੱਚ ਅਸੀਂ ਪ੍ਰੋਗਰਾਮ ਲਿਖਦੇ ਹਾਂ ਪਰ ਇਸ ਲੈਵਲ ਦੇ ਉੱਤੇ ਕਿ ਅੱਜ ਮਸਤਵਾਨਾ ਸਾਹਿਬ ਦੇ ਵਿੱਚ ਪੰਜਾਬ ਤੋਂ ਇਹਨੇ ਨਾਲ ਲੱਗਦੇ ਸੂਬਿਆਂ ਤੋਂ ਬਾਹਰਲੇ ਮੁਲਕਾਂ ਤੋਂ ਵੀ ਬੱਚੇ ਆਏ ਹੋਏ ਨੇ ਆ ਜਿਹੜਾ ਕਿ ਤਕਰੀਬਨ ਟੋਟਲ ਗਿਣਤੀ ਜਿਹੜੀ 800 ਬੱਚੇ ਤੇ ਪਰਫਾਰਮ ਹੀ ਕਰ ਰਹੇ ਨੇ ਤੇ ਨਾਲ ਲਾ ਕੇ ਮੇਖਾ 16 1700 ਦੀ ਜਿਹੜੀ ਇੱਥੇ ਗੈਦਰਿੰਗ ਆ ਤਿੰਨ ਸਟੇਜਾਂ ਨੇ ਆ ਪ੍ਰਾਇਮਰੀ ਵਰਕ ਮੀਡਲ ਵਰਕ ਤੇ ਹਾਈ ਵਰਕ ਦੀਆਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬੱਚੇ ਆਪਣੀਆਂ ਆਪਣੀਆਂ ਲਿਖੀਆਂ ਹੋਈਆਂ ਕਵਿਤਾਵਾਂ ਆਪ ਸੁਣਾ ਰਹੇ ਨੇ ਤੇ ਇਹਨਾਂ ਦੇ ਇੱਕ ਤਰ੍ਹਾਂ ਕੰਪੀਟੀਸ਼ਨਾਂ ਦਾ ਅਸੀਂ ਕਰਾ ਰਹੇ ਹਾਂ ਸਦਾਰਾਜਨ ਸਿੰਘ ਬਾਠੂਣਾ ਦੀ ਯਾਦ ਦੇ ਵਿੱਚ ਇਹਨਾਂ ਨੂੰ ਅਸੀਂ ਬੜੇ ਉੱਪਰ ਦਰਜੇ ਦੇ ਅਵਾਰਡ ਦੇ ਰਹੇ ਹਾਂ ਜੱਜ ਸਾਹਿਬਾਨ ਪੂਰਾ ਆਪਣਾ ਖਿਆਲ ਰੱਖਣ ਨੇ ਬੱਚਿਆਂ ਨੂੰ ਚੁਣ ਰਹੇ ਨੇ ਕੀ ਨਾਮ ਹੈ ਮੈਡਮ ਆਪਣਾ ਮੇਰਾ ਨਾਮ ਹਰਸ਼ ਚੋਧਕਰ ਤੇ ਮੈਂ ਇਸ ਟਾਈਮ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਦੀ ਹਾਂ ਸੇ ਦਮਾਣ ਵਾਲੀ ਕਿਸ ਤਰ੍ਹਾਂ ਦੇਖਦੇ ਹੋ ਜੋ ਪੰਜਾਬੀ ਭਾਸ਼ਾ ਨੂੰ ਇਸ ਟਾਈਮ ਸੰਗਰੂਰ ਦੀ ਧਰਤੀ ਤੇ ਪ੍ਰਮੋਟ ਕੀਤਾ ਜਾ ਰਿਹਾ ਹੈ ਦੇਖੋ ਜੀ ਸੰਗਰੂਰ ਦੀ ਮੈਂ ਜੰਮੀ ਜਾਈ ਹੈਗੀ ਹੈ ਮੇਰਾ ਸ਼ਹਿਰ ਧੂਰੀ ਹੈ ਉਹ ਇੱਡਾ ਵੱਡਾ ਇੱਥੇ ਪਲੇਟਫਾਰਮ ਬੱਚਿਆਂ ਨੂੰ ਮਿਲ ਰਿਹਾ ਤਾਂ ਆਬਵੀਅਸਲੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਅੱਜ ਅਸੀਂ ਬਾਦ ਸਾਹਿਬ ਨਾਲ ਮੈਂ ਗੱਲ ਕਰ ਰਹੀ ਸੀ ਤਾਂ ਇਹਨਾਂ ਨੇ ਮੈਨੂੰ ਦੱਸਿਆ ਕਿ ਕਰੀਬ 1300 ਤੇ 1300 ਦੇ ਕਰੀਬ ਬੱਚੇ ਇੱਥੇ ਪਾਰਟਿਸਿਪੇਟ ਕਰਨ ਆਏ ਨੇ ਜਿਹੜੇ ਕਿ ਪਹਿਲਾਂ ਵੱਖ-ਵੱਖ ਕੰਪੀਟੀਸ਼ਨਸ ਹੁੰਦੇ ਹੋਏ ਇੱਕ ਕਰੀਮੀ ਲੇਅਰ ਇੱਥੇ ਪਹੁੰਚੀ ਹੈ ਤੇ ਬਹੁਤ ਸੋਹਣੇ ਢੰਗ ਨਾਲ ਕੰਪੀਟੀਸ਼ਨ ਚੱਲ ਰਹੇ ਨੇ ਜਦ ਸੈਮਾਨ ਬਹੁਤ ਹੀ ਵਧੀਆ ਬੁਲਾਏ ਹੋਏ ਨੇ ਬਹੁਤ ਹੀ ਟੌਪੀਕ ਨੇ ਤੇ ਸੋਹਣਾ ਚੱਲ ਰਿਹਾ ਪ੍ਰੋਗਰਾਮ ਤੇ ਵਧੀਆ ਲੱਗ ਰਿਹਾ ਕਿ ਸਾਡੀ ਤੇ ਪ੍ਰੋਗਰਾਮ ਹੈ ਗੁਲਾਬ ਨੇ ਇਹ ਨਾ ਬਹੁਤ ਇੱਕ ਵਧੀਆ ਵਿਲੱਖਣ ਕਿਸਮ ਦਾ ਇੱਕ ਪ੍ਰੋਗਰਾਮ ਹੈ ਜੋ ਸਰੀ ਪਵਨ ਪੰਜਾਬ ਪਵਨ ਸ੍ਰੀ ਦੇ ਜਿਹੜੇ ਚੇ ਸੰਸਥਾਪਕ ਨੇ ਸੁਖੀ ਬਾਠ ਜੀ ਦੇ ਨਾਲ ਕਿ ਆਪਾਂ ਰਲ ਕੇ ਉਹ ਪਹਿਲਾਂ ਹੀ ਮਤਲਬ ਕਿ ਇਸ ਪਾਸੇ ਵੱਲ ਲੱਗੇ ਹੋਏ ਨੇ ਕਿ ਮਾਂ ਬੋਲੀ ਪੰਜਾਬੀ ਨੂੰ ਜਿਹੜਾ ਪ੍ਰਮੋਟ ਕਿਵੇਂ ਕੀਤਾ ਜਾਵੇ ਉਹ ਮਤਲਬ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਆਪਣੀਆਂ ਸਰਗਰਮੀਆਂ ਸ਼ੁਰੂ ਕੀਤੀਆਂ ਹੋਈਆਂ ਨੇ ਤੇ ਇੱਥੇ ਉਹ ਕੋਈ ਆਪਦਾ ਭਾਈਵਾਲ ਮਤਲਬ ਕਿ ਲੱਭ ਰਹੀ ਸੀ ਪੰਜਾਬ ਦੇ ਵਿੱਚ ਕਿ ਜਿਹਦੇ ਨਾਲ ਭਾਈਵਾਲੀ ਪਾ ਕੇ ਤੇ ਇਹ ਪੰਜਾਬੀ ਤੇ ਇਹ ਕੰਮ ਕੀਤਾ ਜਾਵੇ ਮਾਂ ਬੋਲੀ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਵੱਖ-ਵੱਖ ਤਰ੍ਹਾਂ ਦੇ ਮਤਲਬ ਪ੍ਰੋਗਰਾਮ ਕੀਤੇ ਜਾਣ ਤੇ ਉਹਦੇ ਲਈ ਪਿਛਲੇ ਸਾਲ ਅਸੀਂ ਕਾਲਜ ਕੌਂਸਲ ਗੁਰਸਾਗਰ ਮਸਤੋਨਾ ਸਾਹਿਬ ਅਤੇ ਪੰਜਾਬ ਭਵਨ ਸਰੀ ਦੇ ਵਿੱਚ ਇੱਕ ਐਮਓਯੂ ਕੀਤਾ ਤੇ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਦੋਨੋਂ ਸੰਸਥਾਵਾਂ ਰਲ ਕੇ ਪੰਜਾਬ ਅਤੇ ਪੰਜਾਬੀ ਤੇ ਲਈ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਲਈ ਕੰਮ ਕਰਨਗੇ ਤੇ ਤੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਨਗੇ ਸੁਖੀ ਬਾਠ ਜੀ ਮਤਲ ਅੱਜ ਉਸੇ ਦੇ ਤਹਿਤ ਉਸ ਐਮਓਯੂ ਦੇ ਤਹਿਤ ਅੱਜ ਇਹ ਜਿਹੜਾ ਪਹਿਲਾ ਪ੍ਰੋਗਰਾਮ ਹੈ ਮਸਤੋਰਾ ਸਭ ਦੀ ਧਰਤੀ ਤੇ ਹੋ ਰਿਹਾ ਜਿਦੇ ਵਿੱਚ 1300 ਦੇ ਕਰੀਬ ਵੱਖ-ਵੱਖ ਡਿਸਟ੍ਰਿਕਟਾਂ ਦੇ ਸਟੇਟਾਂ ਦੇ ਕੁਝ ਬਾਹਰਲੇ ਕੰਟਰੀ ਤੋਂ ਵੀ ਆਏ ਨੇ ਬੱਚੇ ਤੇ ਉਹਨਾਂ ਦੇ ਜਿਹੜੇ ਇੱਥੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਦੇ ਲਿਖਣ ਦੇ ਮੁਕਾਬਲੇ ਕਹਾਣੀ ਲਿਖਣ ਲੇਖ ਲਿਖਣ ਕਵਿਤਾ ਲਿਖਣ ਦੇ ਮੁਕਾਬਲੇ ਕਵਿਤਾ ਉਚਾਰਨ ਦੇ ਮੁਕਾਬਲੇ ਤੇ ਗੀਤਾਂ ਦੇ ਮੁਕਾਬਲੇ ਮਤਲਬ ਪੰਜਾਬੀ ਸਹਿਤ ਨਾਲ ਸੰਬੰਧਿਤ ਵੱਖ-ਵੱਖ ਜਿਹੜੇ ਮੁਕਾਬਲੇ ਨੇ ਅੱਜ ਇਸ ਧਰਤੀ ਤੇ ਹੋ ਰਹੇ ਨੇ ਤਿੰਨ ਸਟੇਜਾਂ ਚੱਲ ਰਹੀਆਂ ਨੇ ਅੱਜ ਸਵੇਰੇ ਉਦਘਾਟਨ ਹੋ ਚੁੱਕਿਆ ਇਸ ਪ੍ਰੋਗਰਾਮ ਦਾ ਅੱਜ 16 ਦਸੰਬਰ ਹੈ 16 ਨਵੰਬਰ ਹੈ ਤੇ ਕੱਲ 17 ਨਵੰਬਰ ਤੱਕ ਪ੍ਰੋਗਰਾਮ ਜਾਣਾ ਤੇ ਡਿਪਟੀ ਕਮਿਸ਼ਨਰ ਸੰਗਰੂਰ ਸ੍ਰੀ ਸੰਦੀਪ ਰੀਸੀ ਜੀ ਇਸ ਪ੍ਰੋਗਰਾਮ ਦਾ ਉਦਘਾਟਨ ਕਰਕੇ ਜਏ ਨੇ ਜੇ ਅੱਜ ਇਹ ਅੰਤਰਰਾਸ਼ਟਰੀ ਬਾਲ ਲੇਖਕ ਕਾਨਫਰੰਸ ਵਿੱਚ ਆਨ ਦਾ ਮੌਕਾ ਮਿਲਿਆ ਹੈਗਾ ਇਹ ਆਯੋਜਿਤ ਕੀਤਾ ਹੈਗਾ ਇਹ ਸੋ ਮਿਸਟਰ ਸੁਖੀ ਬਾਠ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਛੋਟੇ-ਛੋਟੇ ਬੱਚੇ ਆ ਕੇ ਜੋ ਉਹਨਾਂ ਨੇ ਲੇਖਕ ਰਚਨਾਵਾਂ ਕੀਤੀਆਂ ਨੇ ਉਹ ਸਭ ਦੇ ਨਾਲ ਸਾਂਝੀ ਕਰ ਰਹੇ ਨੇ ਆਪਣੇ ਵਿਚਾਰ ਅੱਗੇ ਰੱਖ ਰਹੇ ਨੇ ਤੇ ਉਹਨਾਂ ਨੂੰ ਬੜਾ ਇੱਕ ਚੰਗਾ ਮੰਚ ਮਿਲਿਆ ਜਿਸ ਤੋਂ ਜਿਸ ਦੇ ਰਾਹੀਂ ਉਹ ਆਪਣੀ ਕ੍ਰੀਏਟੀਵਿਟੀ ਆਪਣੀ ਸੋਚ ਨੂੰ ਸਮਾਜ ਦੇ ਸਾਹਮਣੇ ਲਿਆ ਪਾ ਰਹੇ ਨੇ ਮੈਂ ਸ਼ਲਾਘਾ ਕਰਦਾ ਇਸ ਕਦਮ ਦੀ ਤੇ ਏਸੀ ਮਾਧਿਅਮ ਨਾਲ ਮੈਂ ਬੱਚਿਆਂ ਨੂੰ ਇਹ ਵੀ ਗਾਈਡ ਕੀਤਾ ਕਿ ਉਹ ਆਪਣੇ ਪੇਰੈਂਟਸ ਦੀ ਗੱਲ ਸੁਣਨ ਸਮਾਜ ਦੇ ਅੱਛੇ ਨਾਗਰਿਕ ਬਣਨ ਸਹੀ ਲੀਤ ਤੇ ਤੁਰਨ ਤੇ ਸਾਡੇ ਦੇਸ਼ ਨੂੰ ਸਾਡੇ ਸਮਾਜ ਨੂੰ ਉੱਚਾ ਚੱਕਰ ਧੰਨਵਾਦ ਪਾਰਟ ਆਫ ਜਿਹਨਾਂ ਬੇਟਾ ਬਣਾ ਬੇਨਤੀ ਕਰਦਾ ਸ਼ਿਸ਼ੀ ਗਾਲ ਜੀ ਸਾਰਿਆਂ ਨੂੰ ਮੇਰੇ ਨਾਮ ਹੈ ਰਣਵੀਰ ਕੌਰ ਭੰਗੂ ਕਿਹਨਾਂ ਬੇਟਾ ਅਸੀਂ ਆਏ ਮਾਨਸਾ ਤੋਂ ਕੀ ਪਰਫਾਰਮ ਕਰ ਰਹੇ ਹਾਂ ਔਰ ਕੀ ਕਹਣਾ ਚਾਹੁੰਦੇ ਹਾਂ ਅਸੀਂ ਲੋਕਗੀਤ ਪਰਫਾਰਮ ਕਰਨਾ ਹੈ ਇਹ ਜਿਹੜੇ ਬੱਚਿਆਂ ਨੇ ਇਹ ਜਾ ਲੋਕਗੀਤ ਲੋਕਗੀਤ ਹੈ ਤਨੋ ਇਸ ਤਰ੍ਹਾਂ ਬਣਸਾਣ ਪੀਲਾ ਪੋ ਕੀਆਨੀ தீ தாரேதினா பக்கியா ਮੇਰੀ ਰਾਣੀਏ ਮਾਈ ਵੀ ਮੇਰੀ ਰਾਣੀ ਇਸ ਨਾ ਵੀ ਸੋਹਣੀ ਸੁਨੱਖੀ ਮਾਈ ਹੋਈਆਂ ਲਾਲੋ ਲਾਲ ਵੀ ਲਾਲੋ ਲਾਲ ਹੋ ਗਈਆਂ ਨੀ ਭਲੀਏ ਬੀਆ ਨਤਿਆਂ ਨੂੰ ਸੋਹ ਵੀ ਤੀਆਂ ਨੂੰ ਸੋਹਰੇ ਤੋਰ ਕੇ ਵੀ ਤੇਰਾ ਕੀ ਜੀ ਲੱਗਦਾਗਾ ਬੀਤੀਆਂ ਨੂੰ ਕੋਤੋਲਾ ਵੀ ਆਪਦੇ ਵੀ ਆਪਦੇ ਕੋਲੇ ਸੱਦਲਾ ਤੇ ਵੀ ਨੂਹਾਂ ਨੂੰ ਤੋੜ ਦੇ ਪੇਕੜੇ ਦੇ ਫੇਰ ਕਹਿੰਦੀ ਆ ਜੀ ਵੀ ਸਾਨੂੰ ਉਤਾਂ ਰਿੰਦੇ ਵੀ ਨਾ ਖੀਰ ਵੀ ਨੂਹਾਂ ਨੂੰ ਰਿੰਦੇ ਖੀਚੜੀ

ਨੀ ਮੈਂ ਨੱਚੀ ਜਵਾਂ ਦੁੱਧਾ ਪੱਟੀ ਜਾਮਾ ਲੱਭ ਖੰਡ ਦੀ ਗਲਾਸ ਕੱਚੇ ਦੁੱਧ ਦਾ ਨੱਚ ਗਏ ਪਾਵ ਕੇ ਨੂੰ ਲੱਭ ਖੰਡ ਦੀ ਗਲਾਸ ਕੱਚੇ ਦੁੱਧ ਦਾ ਨੱਚ ਗਏ ਪਾਵ ਕੇ ਨੂੰ ਨੀ ਆਪ ਤਬਕਤਾਰ ਸਿਓ ਪਤਨੂ ਬੇ ਆਉਣ ਗਿਆ ਆਪ ਤਬਕਤਾਰ ਸਿਓ ਬਟਨੂ ਬੇ ਆਉਣ ਗਿਆ ਜੀਤੋਂ ਨੂੰ ਛੜ ਗਏ ਅਸ਼ੂ ਕੜਾ ਤੇ ਬਰੋਟਾ ਲਾਗੇ ਆ ਝੂਟੜ ਨੂੰ ਵੇ ਬਰੋਟਾ ਲਾਗੇ ਅਚੂਟਣ ਨੂੰ ਵੇ ਬਰੋਟਾ ਲਾਗੇ ਅਚੂਟਣ ਨੂੰ ਮੰਮੀਆਂ ਵੀ ਨੱਚੀਆਂ ਮਾਸੀਆਂ ਵੀ ਨੱਚੀਆਂ ਪੈਣਾ ਵੀ ਨੱਚੀਆਂ ਚਾਚਾ ਵਾਲੀਏ ਛੱਲੇ ਭਾਬੀ ਏ ਅੱਡੀ ਮਾਰ ਕੇ ਕਰਾਈਏ ਬੱਲੇ ਬੱਲੇ ਭਾਬੀ ਏ ਅੱਡੀ ਮਾਰ ਕੇ ਕਰਾਈਏ ਬੱਲੇ ਬੱਲੇ ਭਾਬੀ ਏ ਅੱਡੀ ਮਾਰ ਕੇ ਕਰਾਈਏ ਬੱਲੇ ਬੱਲੇ ਭਾਬੀ ਏ